ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੈ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਬਾਈ ਸੁਖੇ ਕੋਲੇ ਪਹੁੰਚੇ ਆ, ਪਿੰਡ ਵੱਲੋਂ ਤੋਂ ਵੀਡੀਓ ਕਵਰ ਕਰਦੇ ਆ ਜੀ। ਦੋ ਤੁਹਾਨੂੰ ਝੋਟੀਆਂ ਦਿਖਾਵਾਂਗੇ, ਗੱਬਣਾ ਕਦੋਂ ਕੁ ਸੂਣਗੀਆਂ ਜਾਂ ਕਿਹੜਾ ਸੂਆ, ਬਾਈ ਜੀ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਸੁਖੇ?
ਵਧੀਆ, ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਕਿਵੇਂ ਬੋਲ ਜਾ ਬਾਈ ਬੈਠਾ?
ਬੋਲ ਜਾ ਬਾਈ, ਬਸ ਭੱਜ ਤੜੇਕੀ ਵਾਲੀ ਰਹਿੰਦੀ ਹੈ ਯਾਰ।
ਝੋਨੇ ਜਾਣੇ ਦਾ ਹਨਾ।
ਹੋਰ ਇੱਕ ਹੈ ਇਕੱਲੇ।
ਤੇ ਪਿੰਡ ਆਪਣਾ ਜੀ?
ਪਿੰਡ ਵੱਲੋਂ ਜੀ।
ਜ਼ਿਲ੍ਹਾ ਆਪਾਂ ਨੂੰ?
ਬਠਿੰਡਾ ਜੀ।
ਤਹਿਸੀਲ?
ਬਾਲਿਆਂ ਨੇ।
ਨੇੜੇ?
ਨੇੜੇ ਬਾ ਚੌਰਾਣਾ ਖੋਖਰੇ ਪਿੰਡ 'ਚ ਪੈ ਗਏ।
ਤਪਾ ਤੇ ਰਾਮਪੁਰਾ ਮੰਡੀ।
ਹਾਂਜੀ, ਤਪਾ ਤੇ ਰਾਮਪੁਰਾ ਇੱਥੋਂ।
ਤੇ ਫਿਰ ਕਿਵੇਂ ਵਧੀਆ ਰਹਿੰਦਾ ਵੀਡੀਓ ਦਾ ਰਿਸਪੌਂਸ?
ਪੂਰਾ ਵਧੀਆ ਰਹਿੰਦਾ ਜੀ, ਪੂਰਾ ਵਧੀਆ।
ਓਕੇ, ਅੱਜ ਫਿਰ ਦੋ ਝੋਟੀਆਂ ਦਿਖਾ ਰਹੇ।
ਅੱਜ ਦੋ ਹੈ ਜੀ, ਕੱਲ ਤਿੰਨ ਸੀ, ਤਿੰਨੇ ਹੀ ਵਿਕ ਗਈਆਂ।
ਸੂਆ? ਸੂਆ ਕਿਹੜਾ ਹੈ?
ਸੂਆ ਰੇ ਨਾਲ ਦੂਜਾ ਦੋਨਾਂ ਦਾ ਹੀ, ਦੂਜਾ ਦੂਜਾ।
ਜਿਹੜੀ ਪਹਿਲੇ ਨੰਬਰ ਤੇ ਵੀਰ ਸੁਖੇ ਆਪਾਂ ਦੇਖੀ ਜਾਂਦੇ ਆ, ਕਿੰਨੇ ਦਿਨ ਕੱਟੂਗੀ ਇਹ?
ਹਾਂਜੀ, ਇਹ ਦਿਨ ਮਾਲਕਾਂ ਨੇ ਅੱਠ ਕਿਹਾ ਜੀ ਇਹਦੇ।
ਰੇਟ ਕੀ ਆ ਗਿਆ ਇਹਦਾ?
ਰੇਟ ਦਾ ਬਸ ਜਾਇਜ਼ ਹੀ ਹੈ ਜੀ।
ਦੱਸ ਦਿਓ।
ਉਹਦਾ ਕੱਟੀ ਇੱਕ ਪੈਂਤੀ ਦੀ, ਜੇ ਬੱਚਾ ਧਰਤਾ ਚੱਲੇ ਤਾਂ ਪੱਚੀ ਲੈ ਲਾਂਗੇ ਜੀ।
ਥਣਾ ਥੋੜਾ ਬਾਹਰ ਪਿੱਛੇ ਦਿਓ ਕੀ ਆ?
ਮੈਂ ਕਿਹਾ ਸਾਰੀ ਭਾਰ ਪਿੱਛੇ ਦੀ ਓਕੇ ਹੈ ਜੀ ਜਮਾ।
ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ
ਡਿਮਾਂਡ ਤਾਂ ਬਸ ਇੱਕ ਪੱਚੀ ਲੈਣੀ ਹੀ ਹੈ ਜੀ ਬਸ, ਜੈ ਜੀ।
ਲੈਣੀ। ਓਕੇ, ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਤੇ ਕੱਦ ਕਾਠ ਫੁੱਲ ਆ ਗਿਆ ਹਨਾ,
ਹਾਂ, ਕੱਦ ਕਾਠ ਬਹੁਤ ਹੈ ਜੀ, ਚਾਰ ਦੰਦ ਮੂੰਹੋਂ
ਫੁੱਲ ਸਾਈਜ਼, ਫੁੱਲ ਕੱਦ, ਸਿੰਗ ਛੱਲਾ ਇੱਕ ਨੰਬਰ ਤੇ ਪਿਓਰ
ਬਸ ਕੱਚੀ ਕੱਚੀ ਹੈ ਯਾਰ, ਪੰਜ ਸੱਤ ਦਿਨਾਂ ਦੇ ਬੂਟੇ।
ਪਿਓਰ ਮੋਹਰਾ ਚ ਆ ਗਈ ਜੀ।
ਹਾਂ, ਪਿਓਰ ਮੋਹਰਾ ਜੀ।
ਭਾਰ ਪਿੱਛੇ ਦੀ ਉਹ ਬਾਈ ਦੀ ਗਾਰੰਟੀ ਹੈ, ਤੁਸੀਂ ਸੰਪਰਕ ਕਰ ਲਿਓ ਬਾਈ ਨਾਲ।
ਹਾਂ,
ਤੇ ਕੱਦ ਕਾਠ ਐਕਸਟਰਾ ਹਨਾ।
ਮੈਂ ਕਿਹਾ ਕੀ ਪੁੱਛਦਾ ਬਾਈ,
ਆਹ ਦੇਖੋ ਜੀ, ਲੈ ਚਲੋ ਮੋੜ ਨੂੰ ਚਲੋ। ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਬਹੁਤ ਘੱਟ ਆ ਬਈ, ਬਹੁਤ ਘੱਟ।
ਕੱਦ ਵੀ ਬਹੁਤ ਆ ਬਾਈ ਕੱਟੀ ਦਾ, ਨਜਾਇਜ਼।
ਹੂੰ ਕੱਦ ਬਹੁਤ, ਸੂਆ ਰਹੀ ਨਾਲ ਦੂਜਾ। ਤੇ ਕਿੰਨਾ ਕੁ ਦੁੱਧ ਦੇ ਦੂ ਐਤਕੀ ਫਿਰ?
ਦੁੱਧ ਦੇਊ ਚੌਦਾਂ ਕਿੱਲੋ ਜੀ, ਜਮਾ ਗਰੰਟੀ।
ਚੌਦਾਂ ਕਿਲੋ ਦੁੱਧ ਬਾਈ ਕਹਿੰਦਾ, ਇਹ ਤਾਂ ਉਮੀਦ ਗਾਰੰਟੀ ਵਾਲਾ ਹਨਾ, ਚੌਦਾਂ ਕਿਲੋ ਦੁੱਧ ਦੇ ਸਕਦੀ ਆ।
ਹਾਂਜੀ ਹਾਂਜੀ, ਬਾਰਾਂ ਕਿੱਲੋ ਤੋਂ ਕਹਿੰਦੇ ਪਹਿਲਣ ਦਾ ਚੋਏ ਬਾਈ ਅਸੀਂ।
ਤੇ ਦਿਨ ਕਿੰਨੇ ਕੱਟ ਜੂ?
ਬਾਕੀ ਜਿਹੜੇ ਜਿੰਦ ਜਾਨ ਵਾਲੇ ਪਿੰਡਾ ਬਰੀਕ ਬਰੂਕ ਪੂਰਾ ਜੀ, ਬੜੀ ਬੜੀ ਬਾਈ, ਜਿਵੇਂ ਮਰਜ਼ੀ ਕਰੀ ਜਾਏ, ਕੋਈ ਵਾਸਤੇ ਨਹੀਂ ਕੱਟੀ ਨੂੰ, ਜਿਵੇਂ ਮਰਜ਼ੀ ਆਈ ਕਰੀ ਚਲੋ।
ਸੀਲ ਸਾਊ ਬਹੁਤ ਆ ਯਾਰ ਹਨਾ। ਹੂੰ ਓਕੇ ਆ ਜਮਾ ਗੱਲਬਾਤ। ਤੇ ਇੱਕ ਲੱਖ ਪੱਚੀ ਹਜ਼ਾਰ ਚ ਮੰਨਦਾ। ਤੇ ਬਾਈ ਹੁਣ ਇਹ ਵੀ ਦੂਜਾ ਸੂਆ ਹੀ ਆ, ਖੋਲ ਲਓ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
ਇਹ ਵੀ ਰੇਜ ਨਾਲ ਦੂਜਾ ਸੂਆ ਜੀ,
ਤੇ ਕੀ ਰੇਟ ਆ ਗਿਆ ਸੁਖੇ ਦਾ ਵੀਰੇ?
ਬਸ ਇਹਦਾ ਵੀ ਜਾਇਜ਼ ਹੀ ਹੈ ਜੀ,
ਉਨਾ ਹੀ ਆ ਕਿ ਵੱਧ ਘੱਟ ਆ?
ਬਸ ਉਹ ਤੋਂ ਪੰਜ ਹਜ਼ਾਰ ਵੱਧ ਪਾ ਲਓ,
ਇੱਕ ਤੀਹ ਦੀ ਦੇ ਦੇਗਾ।
ਇਹ ਇੱਕ ਤੀਹ ਦੀ ਦੇ ਦਾਂਗੇ।
ਤੇ ਕੱਟੀਆਂ ਦੋਨੇ ਹੀ ਹਨਾ, ਨਗੀਨੀ ਆ।
ਬਾਹਲੀਆਂ ਚੰਗੀਆਂ ਜੀ।
ਓਕੇ ਜੀ, ਕੱਟੀਆਂ ਦੋਨੇ। ਤੇ ਇਹ ਕਿੰਨੇ ਕੁ ਦਿਨ ਕੱਟ ਜੂ ਬਾਈ?
ਇਹ ਵੀ ਲੈਂਦੀ ਆ ਅੱਠ ਨੌ ਦਿਨ ਜੀ।
ਅੱਠ ਤੋਂ ਨੌ ਦਿਨ ਬਾਕੀ।
ਹਾਂਜੀ,
ਤੇ ਕਿੰਨਾ ਕੁ ਦੁੱਧ ਕੱਢ ਦੂ ਬਾਈ ਇਹ?
ਦੁੱਧ ਇਹ ਵੀ ਚੌਦਾਂ ਕਿਲੋ ਹੀ ਦੇਊ ਜੀ ਇਕੱਠੀ।
ਚੌਦਾਂ ਕਿਲੋ ਹਨਾ।
ਹਾਂਜੀ, ਥੋੜਾ ਜਿਹਾ ਦਰਮਿਆਨਾ ਜੀ ਕੱਦ।
ਤੇ ਕੱਦ ਕਾਠ ਦੋਨਾਂ ਦੇ ਚੰਗੇ, ਦੋਨਾਂ ਦੇ ਚੰਗੇ ਆ ਜੀ। ਥਣ ਭਾਂਡੇ ਦੀ ਸਾਫ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਤਾ ਸੀ ਬਾਈ?
ਪਹਿਲੇ ਸੂਏ ਮਾਲਕਾਂ ਦੇ ਗਿਆਰਾਂ ਕਿਲੋ ਦੁੱਧ ਚੋਇਆ ਜੀ,
ਤੇ ਹੁਣ ਆਪਾਂ ਇੱਕ ਲੱਖ ਤੀਹ ਹਜ਼ਾਰ ਚ ਮਾਨਤਾਨ ਕਰ ਦਿਆਂਗੇ ਬਾਈ।
ਬਸ ਮਾਨਤਾ ਨਹੀਂ ਹੋਊ ਜੀ ਮਾੜਾ ਮੋਟਾ।
ਓਕੇ ਜੀ, ਮਾੜਾ ਮੋਟਾ ਮਾਨਤਾਨ।
ਕੱਟੀਆਂ ਦਾ ਵੱਧ ਹੈ ਜੀ, ਵੀ ਚੱਲ ਕੋਈ ਗੱਲ ਨਹੀਂ, ਕੱਪੜਾ ਯਾਰ ਅਗਲਾ ਵੀ ਸੌ ਰਿਸਕ ਲੈਂਦਾ।
ਤੇ ਬਾਕੀ ਸਕੀਨ ਸਕੂਨ ਤੇ ਸੋਹਣੀਆਂ ਸਾਹਣੀਆਂ ਹਨਾ।
ਸੋਹਣੀਆਂ ਬਹੁਤ ਹੈ ਜੀ, ਮੂੰਹ ਮਾਂ ਤੇ ਸਕੀਨ ਬਥੇਰੀਆਂ ਜੀ।
ਓਕੇ ਜੀ, ਜਮਾ ਗੱਲਬਾਤ ਓਕੇ ਆ, ਥਣਾ ਥੁਣਾ ਦੀਆਂ ਸਾਰੀਆਂ ਓਕੇ ਆ, ਭਾਰ ਪਿੱਛੇ ਦੀ ਉਹ ਬਾਈ ਦੀ ਗਾਰੰਟੀ ਆ। ਇੱਕ ਲੱਖ ਤੀਹ ਤੇ ਇੱਕ ਲੱਖ ਪੱਚੀ। ਨੰਬਰ ਬੋਲੀ ਬਾਈ ਫੇਰ।
ਸਿੰਗੀ ਸੁੰਗੀ ਦੇਖੋ ਜੀ, ਪੂਰੀ ਸਟਾਰ ਹੈ ਵਧੀਆ।
ਮੈਂ ਕਹਿੰਦਾ ਕਮਾਲ ਆ ਯਾਰ।
ਹਾਂ, ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਨੰਬਰ ਬੋਲੋ ਫੇਰ। ਪਿੰਡ ਵੱਲੋਂ ਆ ਬਾਈ ਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ, ਨੇੜੇ ਰਾਮਪੁਰਾ ਮੰਡੀ, ਤਪਾ ਮੰਡੀ। ਦੋ ਝੋਟੀਆਂ ਦੋ ਤੁਹਾਨੂੰ ਦਿਖਾਈਆਂ, ਦੋਨੇ ਨਗੀਨੇ।
ਦੋਨੇ ਨਗੀਨੇ ਆ ਜੀ ਪੂਰੇ।
ਜ਼ਰੂਰ ਕਰਿਓ, ਫੁੱਲ ਕਰ ਦੂਗਾ, ਕੋਈ ਅੜਦਾ ਨਹੀਂ, ਉਵੇਂ ਨਹੀਂ ਗੱਲ ਹਨਾ, ਦੇ ਕੇ ਮੋੜੂਗਾ।
ਜੇ ਕੋਈ ਜੋੜਾ ਲੈ ਜਾਂਦਾ ਉਹਦਾ ਮਾਨਤਾਨ ਫੁੱਲ ਕਰ ਦਾਂਗੇ। ਹਾਂ ਹਾਂਜੀ ਹਾਂਜੀ।
ਤੇ ਬਾਕੀ
ਨਾ ਪਾੜਨ ਵਾਲੇ ਬੰਦੇ ਨਹੀਂ ਬਈ, ਆਪਣਾ ਮਿੰਟ ਵੀਹ ਲੱਗਦੇ ਆ ਮਾਲ ਵਿਕਣ ਨੂੰ।
ਓਕੇ ਜੀ, ਜ਼ਰੂਰ ਕਰਿਓ ਬਾਈ ਨਾਲ ਸੰਪਰਕ।
ਹਾਂ।
ਪਿੰਡ ਵੱਲੋਂ ਤੋਂ ਵੀਡੀਓ ਕਵਰ ਕੀਤੀ ਆ, ਦੋ ਝੋਟੀਆਂ ਹੀ ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।